ਰੁਪਇਆ ਲਾ ਕੇ, ਦੋ ਹਜ਼ਾਰ ਰੁਪਇਆ ਲਾ ਕੇ ਕਿਹੜਾ ਤਿੰਨ ਚਾਰ ਸਾਲ ਦੀ ਗਾਰੰਟੀ ਹੈ, ਹਲਦਾ ਹੀ ਨਹੀਂ ਹੈਗਾ। ਬਾਕੀ ਤੁਹਾਡੀ ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਇੱਕ ਮੋਟਰਸਾਈਕਲ ਦੀ ਟੈਂਕੀ ਨੂੰ ਅਸੀਂ ਕਿਵੇਂ ਚਮਕਾ ਕੇ ਦਿਖਾਵਾਂਗੇ, ਤੇ ਬਣੇ ਰਹੋ ਸਾਡੀ ਵੀਡੀਓ ਦੇ ਵਿੱਚ ਤੇ ਪੂਰੀ ਐਂਡ ਗੱਲਬਾਤ ਬਣਾਵਾਂਗੇ। ਜਿਵੇਂ ਕਿ ਪੁਰਾਣੇ ਮੋਟਰਸਾਈਕਲ ਹੁੰਦੇ ਨੇ, ਉਹਨਾਂ ਨੂੰ ਅਸੀਂ ਕਿਵੇਂ ਰਿਪੇਅਰ ਕਰਦੇ ਹਾਂ। ਜਿਹੜੇ ਬਾਈ ਟੈਂਕੀਆਂ ਦੇ ਉੱਪਰ ਪੈਸੇ ਨਹੀਂ ਲਾ ਸਕਦੇ, ਪੇਂਟ ਵਗੈਰਾ ਦੇ ਉੱਪਰ ਪੈਸਾ ਨਹੀਂ ਲਾ ਸਕਦੇ, ਆਪਾਂ ਇੱਕ ਨਵੇਂ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਵੀ ਤੁਸੀਂ ਵੀ ਆਪਣੇ ਮੋਟਰਸਾਈਕਲ ਨੂੰ ਜਮਾ ਕੋਕਾ ਪੀਸ ਬਣਵਾ ਸਕਦੇ ਹੋ ਬਈ, ਜਮਾ ਕੋਕਾ। ਆਜੋ ਤੁਹਾਨੂੰ ਦਿਖਾਈਏ ਵੀ ਪੁਰਾਣੀ ਟੈਂਕੀ ਨੂੰ ਅਸੀਂ ਕਿਵੇਂ ਰਿਪੇਅਰ ਕਰਦੇ ਹਾਂ। ਲੈ ਵੀ ਦੋਸਤੋ, ਆਹ ਟੈਂਕੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿੰਨੀ ਰਫ ਹੋਈ ਪਈ ਹੈ, ਪੇਂਟ ਦਾ ਜਮਾ ਬਿਲਕੁਲ ਖਰਾਬ ਹੋਇਆ ਪਿਆ। ਇਹਨੂੰ ਆਪਾਂ ਜਮਾ ਸ਼ੀਸ਼ੇ ਵਾਂਗੂ ਚਮਕਣ ਲਾ ਦਾਂਗੇ। ਦੇਖੋ ਵੀ ਪਹਿਲਾਂ ਸਾਰੀ ਟੈਂਕੀ ਦੇਖੋ, ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਸਾਫ਼, ਟੈਂਕੀ ਦੀ ਗੱਲਬਾਤ ਬਣਾਵਾਂਗੇ ਸਿਰਾ। ਦੇਖ ਸਕਦੇ ਹੋ ਬਈ, ਪਹਿਲਾਂ ਅਸੀਂ ਪੇਂਟ ਤੁਹਾਨੂੰ ਤਾਂ ਦਿਖਾ ਰਹੇ ਹਾਂ ਵੀ ਇਹਦਾ ਪੇਂਟ ਦੇਖੋ ਕਿੰਨਾ ਖਰਾਬ ਹੋਇਆ ਪਿਆ, ਜਮਾ ਖੁਸ਼ਕ ਹੋਇਆ ਪਿਆ। ਦੇਖ ਸਕਦੇ ਹੋ ਜਮਾ ਰੰਗ ਉੱਡਿਆ ਪਿਆ, ਬੁਰਾ ਹਾਲ ਹੋਇਆ ਪਿਆ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਹੋਰ ਵੀਰਾਂ ਦੇ ਵੀ ਕੰਮ ਆ ਸਕਣ, ਤੇ ਜਿਹੜੇ ਬਾਈ ਨਹੀਂ ਪੈਸੇ ਲਾ ਸਕਦੇ ਪੇਂਟ ਦੇ ਉੱਪਰ, ਅਤੇ ਆਪਾਂ ਰੰਗ ਦੀ ਸੰਭਾਲ ਆਪਾਂ ਕਿਵੇਂ ਰੱਖ ਸਕਦੇ ਹਾਂ, ਐਸੇ ਵੀਡੀਓ ਦੇ ਵਿੱਚ ਦੱਸਾਂਗੇ। ਪਹਿਲਾਂ ਤੁਸੀਂ ਸਾਰੀ ਟੈਂਕੀ ਦੇਖ ਸਕਦੇ ਹੋ ਬਾਈ, ਦੇਖੋ ਪਹਿਲਾਂ ਜਮਾ ਅਸੀਂ ਲਵੋਂ ਦਿਖਾਉਂਦੇ ਟੈਂਕੀ ਵੀ ਕਿੰਨੀ ਇਹਦੀ ਹਾਲਤ ਖਰਾਬ ਹੋ ਚੁੱਕੀ ਹੈ, ਤੇ ਇਹਨੂੰ ਆਪਾਂ ਕਰਦੇ ਹਾਂ ਓਕੇ, ਦਿਖਾਉਨੇ ਆ। ਲੈ ਵੀ ਕਰੋ ਵੀਡੀਓ ਨੂੰ ਸ਼ੇਅਰ ਕਰਾਂ। ਕੋਡਿੰਗ ਆਪਾਂ ਕਰਨ ਲੱਗੇ ਆ ਜੀ, ਦੇਖ ਸਕਦੇ ਹੋ ਆਪਾਂ ਬਣਾਉਂਦੇ ਆ ਗੱਲਬਾਤ ਐਂਡ। ਲੈ ਵੀ ਲੈ ਵੀ ਨਿਗਾਹ ਰੱਖੋ ਸਾਰੇ ਵੀਰ, ਜਿੰਨੇ ਵੀ ਵੀਰ ਜੁੜੇ ਹੋਏ ਨਾ, ਸਾਰੇ ਟੈਂਕੀ ਦੇਖਿਓ ਮੋਟਰਸਾਈਕਲ ਦੀ ਕਿਵੇਂ ਸ਼ੀਸ਼ੇ ਵਾਂਗੂ ਚਮਕ ਜਾਂਦੀ ਹੈ। ਤੁਸੀਂ ਵੀ ਆਪਣੇ ਪੁਰਾਣੀਆਂ ਟੈਂਕੀਆਂ ਨੂੰ ਕਿਵੇਂ ਠੀਕ ਕਰਵਾ ਸਕਦੇ ਹੋ, ਜਿਵੇਂ ਕਿ ਆਪਾਂ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹਾਂਗੇ। ਇਹਨੂੰ ਆਪਾਂ ਕੋਡਿੰਗ ਕਰਦੇ ਹਾਂ, ਆ ਦੇਖੋ ਜੀ। ਲੈ ਵੀ ਮਾੜਾ ਜਿਹਾ ਦੱਸਿਓ ਕਮੈਂਟ ਕਰਕੇ, ਜਿਹੜੇ ਵੀ ਵੀਰ ਸਾਡੇ ਨਾਲ ਜੁੜੇ ਹੋਏ ਨੇ, ਤੇ ਕਮੈਂਟ ਕਰਕੇ ਦੱਸੋ ਵੀ ਟੈਂਕੀ ਤੁਹਾਨੂੰ ਕਿੱਦਾਂ ਲੱਗ ਰਹੀ ਹੈ ਸਾਰੀ, ਦੱਸਿਓ ਕਿ ਨਾ ਬਈ। ਲੈ ਵੀ ਸਾਰੀ ਟੈਂਕੀ ਦੀ ਗੱਲਬਾਤ ਐਂਡ ਬਣਾ ਦਾਂਗੇ। ਤੁਸੀਂ ਵੀ ਆਪਣੇ ਮੋਟਰਸਾਈਕਲ ਦੀਆਂ ਟੈਂਕੀਆਂ ਨੂੰ ਪੁਰਾਣੀਆਂ ਨੂੰ ਇਸ ਤਰ੍ਹਾਂ ਚਮਕਾ ਸਕਦੇ ਹੋ ਬਈ, ਇਹ ਖਰਾਬ ਵੀ ਨਹੀਂ ਹੁੰਦੀ, ਇਹ ਦੋ ਤਿੰਨ ਸਾਲ ਖਰਾਬ ਵੀ ਨਹੀਂ ਹੁੰਦੀ। ਜੇ ਆਹ ਦੇਖੋ ਜੀ, ਨਹੀਂ ਸਾਰੇ ਪਾਸੇ ਦਿਖਾ ਟੈਂਕੀ ਕਿਹੜਾ ਮੁੰਡਿਆ। ਲੈ ਵੀ ਕਿਹੜੇ ਕਿਹੜੇ ਵੀਰ ਨੂੰ ਇਹ ਕੰਮ ਵਧੀਆ ਲੱਗਿਆ ਸਾਨੂੰ ਕਮੈਂਟਾਂ ਰਾਹੀਂ ਦੱਸੋ ਬਈ। ਜਿਹੜੇ ਜਿਹੜੇ ਵੀਰ ਨੂੰ ਇਹ ਸਾਡਾ ਕੰਮ ਵਧੀਆ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਿਹੜੀ ਟੈਂਕੀ ਆ ਆਪਾਂ ਇਹਨੂੰ ਪੂਰਾ ਸਿਰਾ ਗੱਲਬਾਤ ਬਣਾ ਚੁੱਕੇ ਆ। ਦੇਖ ਸਕਦੇ ਹੋ ਬਈ, ਸਾਰੀ ਟੈਂਕੀ ਦੇਖੋ ਜਮਾ ਸ਼ੀਸ਼ੇ ਵਰਗੀ ਬਣਾਤੀ, ਸ਼ੀਸ਼ੇ ਵਰਗੀ। ਲੈ ਵੀ ਦੇਖ ਸਕਦੇ ਹੋ ਆਲੇ ਦੁਆਲੇ ਸਾਰੇ ਦੇਖੋ, ਕਾਰ ਥੱਲੇ ਹੈਗਾ ਥੋੜਾ ਜਿਹਾ। ਆਹ ਲੈ ਵੀ ਆ ਜਾ ਜੀ ਮੁੰਡਿਆ ਉਰਾਂ। ਇਹ ਆ ਦੇਖੋ ਥੋੜਾ ਜਿਹਾ ਰਹਿ ਗਿਆ ਤੇ ਆਪਾਂ ਇੱਥੇ ਵੀ ਮਾਰਾਂਗੇ ਨਾ। ਇਹ ਬਹੁਤ ਵਧੀਆ ਕੁਆਲਿਟੀ ਆਉਂਦੀ ਹੈ ਵੀ, ਬਹੁਤ ਹੀ ਵਧੀਆ ਜ਼ਬਰਦਸਤ ਟੈਂਕੀ ਲੱਗਦੀ ਹੈ ਬਈ। ਬਈ ਤੁਹਾਨੂੰ ਕਿਵੇਂ ਲੱਗੀ ਸਾਨੂੰ ਦੱਸੋ ਜ਼ਰੂਰ, ਤੇ ਤੁਹਾਨੂੰ ਇਹ ਟੈਂਕੀ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ।
ਲੈ ਵੀ ਕੇਰਾਂ ਦੋ ਹਜ਼ਾਰ ਰੁਪਇਆ ਲਾ ਕੇ, ਦੋ ਹਜ਼ਾਰ ਰੁਪਇਆ ਲਾ ਕੇ ਕੇਰਾਂ ਤਿੰਨ ਚਾਰ ਸਾਲ ਦੀ ਗਾਰੰਟੀ ਹੈ, ਹਲਦਾ ਹੀ ਨਹੀਂ ਹੈਗਾ। ਬਾਕੀ ਤੁਹਾਡੀ ਗਾਰੰਟੀ ਹੋ ਸਕਦੀ ਆ, ਜ਼ਿੰਮੇਵਾਰੀ ਤੁਹਾਡੀ ਬਣਦੀ ਹੈ, ਸੰਭਾਲ ਕੇ ਜਿੰਨਾ ਰੱਖੋਗੇ ਉਨਾ ਵੱਧ ਟਾਈਮ ਲੱਗ ਜੂਗਾ ਜੀ। ਦੇਖ ਸਕਦੇ ਹੋ ਵੀ ਟੈਂਕੀ ਜਮਾ ਸ਼ੀਸ਼ੇ ਵਰਗੀ ਬਣਾਤੀ ਆਪਾਂ ਨੇ, ਕੋਕਾ ਪੀਸ। ਕਿਉਂ ਵੀ ਗੁਰਪ੍ਰੀਤ, ਬਣ ਗਈ ਗੱਲ?
ਜਮਾ ਓਕੇ ਆ ਜੀ।
ਓਕੇ ਹੋ ਗਈ? ਓਕੇ, ਜਮਾ ਸਿਰਾ ਲੱਗ ਗਿਆ।
ਜਮਾ ਓਕੇ, ਜਮਾ ਸਿਰਾ ਜੀ।
ਲੈ ਵੀ ਲੈ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਿਰਫ ਦੋ ਹਜ਼ਾਰ ਦੇ ਵਿੱਚ ਆਪਾਂ ਟੈਂਕੀ ਨੂੰ ਕੋਕਾ ਪੀਸ ਬਣਾਤੀ। ਟੈਂਕੀ ਟਾਪੇ ਟੋਟਲੀ, ਇਕੱਲੀ ਟੈਂਕੀ ਨਹੀਂ, ਮੋਟਰਸਾਈਕਲ ਦੇ ਸਾਰੇ ਟਾਪੇ ਸਾਰੇ ਕੋਕਾ ਬਣਾ ਦਾਂਗੇ, ਕੋਕਾ ਪੀਸ। ਲੈ ਵੀਡੀਓ ਸ਼ੇਅਰ ਕਰ ਦਿਓ ਬਈ, ਜਿਹੜੇ ਵੀਰ ਨੂੰ ਸਾਡਾ ਕੰਮ ਵਧੀਆ ਲੱਗਦਾ ਸ਼ੇਅਰ ਕਰ ਦਿਆ ਕਰੋ ਵੀਡੀਓ। ਰੁਪਿਆ ਲਾ ਕੇ, ਦੋ ਹਜ਼ਾਰ ਰੁਪਇਆ ਲਾ ਕੇ ਕੇਰਾਂ ਤਿੰਨ ਚਾਰ ਸਾਲ ਦੀ ਗਾਰੰਟੀ ਹੈ, ਹਲਦਾ ਹੀ ਨਹੀਂ ਹੈਗਾ। ਬਾਕੀ ਤੁਹਾਡੀ ਕਿ ਜਿੰਨਾ ਰੱਖੋਗੇ ਉਨਾ ਵੱਧ ਟਾਈਮ ਲੱਗ ਜੂਗਾ ਜੀ। ਦੇਖ ਸਕਦੇ ਹੋ ਵੀ ਟੈਂਕੀ ਜਮਾ ਸ਼ੀਸ਼ੇ ਵਰਗੀ ਬਣਾਤੀ ਆਪਾਂ ਨੇ, ਕੋਕਾ ਪੀਸ। ਕਿਉਂ ਵੀ ਗੁਰਪ੍ਰੀਤ, ਬਣ ਗਈ ਗੱਲ?
ਜਮਾ ਓਕੇ ਆ ਜੀ।
ਓਕੇ ਹੋ ਗਈ? ਓਕੇ, ਜਮਾ ਸਿਰਾ ਲੱਗ ਗਿਆ।
ਜਮਾ ਓਕੇ, ਜਮਾ ਸਿਰਾ ਜੀ।
ਲੈ ਵੀ ਲੈ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਿਰਫ ਦੋ ਹਜ਼ਾਰ ਦੇ ਵਿੱਚ ਆਪਾਂ ਟੈਂਕੀ ਨੂੰ ਕੋਕਾ ਪੀਸ ਬਣਾਤੀ। ਟੈਂਕੀ ਟਾਪੇ ਟੋਟਲੀ, ਇਕੱਲੀ ਟੈਂਕੀ ਨਹੀਂ, ਮੋਟਰਸਾਈਕਲ ਦੇ ਸਾਰੇ ਟਾਪੇ ਸਾਰੇ ਕੋਕਾ ਬਣਾ ਦਾਂਗੇ, ਕੋਕਾ ਪੀਸ। ਲੈ ਵੀਡੀਓ ਸ਼ੇਅਰ ਕਰ ਦਿਓ ਬਈ, ਜਿਹੜੇ ਵੀਰ ਨੂੰ ਸਾਡਾ ਕੰਮ ਵਧੀਆ ਲੱਗਦਾ ਸ਼ੇਅਰ ਕਰ ਦਿਆ ਕਰੋ ਵੀਡੀਓ। ਇੰਨਾ ਕੰਮ ਕਰਦਿਆ ਕਰੋ ਤੇ ਲਾਈਕ ਤਾਂ ਬਣਦਾ ਹੀ ਹੈ।